ਵੀਰੋ, ਅੱਜ ਜੋ ਇਹ ਫੰਕਸ਼ਨ ਰੱਖਿਆ, ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ, ਇਹ ਫੰਕਸ਼ਨ ਜਿਹੜਾ ਇਹ ਪੁਰਾਣੀ ਸਰਕਾਰ ਨੇ ਜੋ ਅਨਾਉਂਸਮੈਂਟ ਕੀਤੀ ਸੀ ਤੇ ਬਾਅਦ ਚ ਮੁੱਕਰ ਗਏ ਸੀ, ਇਹ ਉਹਦਾ ਫੰਕਸ਼ਨ ਹੈ। ਕਿਉਂਕਿ ਉਹਨਾਂ ਨੂੰ ਲੱਗਿਆ ਸੀ ਕਿ ਵੋਟਾਂ ਦੇ ਨੇੜੇ ਜੇ ਆ ਕੇ ਜੋ ਮਰਜ਼ੀ ਬੋਲ ਦੋ, ਲੋਕਾਂ ਦੇ ਉਹੀ ਯਾਦ ਰਹਿ ਜਾਂਦਾ। ਜੇ ਹਾਰ ਗਏ ਤਾਂ ਨਵੀਂ ਸਰਕਾਰ ਦੇ ਗਲ ਪੈ ਜੂ, ਜੇ ਜਿੱਤ ਗਏ ਤਾਂ ਕਹਿ ਦਾਂਗੇ ਉਦੋਂ ਹੋ ਗਿਆ ਜੀ, ਕੋਡ ਲਾਗੂ ਹੋ ਗਿਆ ਸੀ ਜੀ, ਵਿੱਚ ਹੀ ਰਹਿ ਗਿਆ ਜੀ ਇਹ ਤਾਂ। ਪਰ ਅਸੀਂ ਇਹ ਕੱਢਿਆ ਕਿ ਭਾਵੇਂ ਉਹ ਹਾਰ ਗਏ, ਪਰ ਲੋਕਾਂ ਦਾ ਤਾਂ ਨਹੀਂ ਕਸੂਰ ਨਾ, ਲੋਕਾਂ ਦੇ ਘਰ ਤਾਂ ਢਹਿ ਗਏ, ਲੋਕਾਂ ਦਾ ਨਰਮਾ ਤਾਂ ਕਪਾਹ ਤਾਂ ਬਰਬਾਦ ਹੋ ਗਈ ਨਾ। ਸੋ ਉਹ ਪੈਸੇ ਅਸੀਂ ਕਿਹਾ ਕੋਈ ਗੱਲ ਨਹੀਂ, ਖਜ਼ਾਨੇ ਦੀ ਚਾਬੀ ਨਵੇਂ ਹੱਥ ਚ ਆਈ ਹੈ, ਖਜ਼ਾਨਾ ਉਹੀ ਹੈ ਜਿਹੜੇ ਲੁੱਟ ਕੇ ਗਏ ਸੀ, ਉਹਨਾਂ ਤੋਂ ਹੀ ਭਰਵਾਵਾਂਗੇ, ਪੈਸੇ ਉਹਨਾਂ ਕੋਲ ਹੀ ਰਿਕਵਰ ਹੋਣਗੇ। ਪਹਿਲਾਂ ਕਹਿੰਦੇ ਸੀ ਨਾ ਸਾਰੇ ਇਹ ਕਿ ਇੰਨੀਆਂ ਸਕੀਮਾਂ ਕਰੀ ਜਾਂਦੇ ਆ, ਇੰਨੀਆਂ ਗਰੰਟੀਆਂ ਦੇਈ ਜਾਂਦੇ ਆ, aam aadmi party ਵਾਲੇ ਕੇਜਰੀਵਾਲ ਸਾਹਿਬ ਇੰਨੀਆਂ ਗਰੰਟੀਆਂ ਦੇਈ ਜਾਂਦੇ ਆ, ਭਗਵੰਤ ਮਾਨ ਗਰੰਟੀਆਂ ਦੇ, ਪੈਸੇ ਕਿੱਥੋਂ ਆਉਣਗੇ? ਅਸੀਂ ਉਹਨਾਂ ਨੂੰ ਜਾਣ ਕੇ ਦੱਸਿਆ ਨਹੀਂ, ਪੈਸੇ ਤੁਹਾਡੇ 'ਚ ਹੀ ਪਏ ਨੇ, ਉਹਨਾਂ 'ਚੋਂ ਹੀ ਆਉਣਗੇ। ਆ ਰਹੇ ਨੇ ਨਾ ਹੁਣ, ਕਿੰਨੀਆਂ ਜ਼ਮੀਨਾਂ ਛਡਾ ਲੀਆਂ, ਪੰਚਾਇਤਾਂ ਦੀਆਂ ਦੱਬੀਆਂ ਹੋਈਆਂ, ਫੋਰੈਸਟ ਦੀਆਂ ਦੱਬੀਆਂ ਹੋਈਆਂ, ਕਿੰਨੇ ਮੰਤਰੀ ਫੜ ਲਏ ਅੰਦਰ ਨੇ, ਐਫਸੀਆਈ 'ਚ ਘੁਟਾਲਾ, ਟੈਂਡਰਾਂ 'ਚ ਘੁਟਾਲਾ, ਇਹ ਸਾਰੇ ਘੁਟਾਲਿਆਂ ਦਾ ਪੈਸਾ ਸਿੱਧਾ ਜਾਊਗਾ ਖਜ਼ਾਨੇ 'ਚ, ਖਜ਼ਾਨੇ 'ਚੋਂ ਸਿੱਧਾ ਤੁਹਾਡੇ ਕੋਲੇ। ਅਸੀਂ ਵਿਚਾਲੇ ਹੁਣ ਕੋਈ ਮਾਫੀਆ ਨਹੀਂ ਰੱਖਣ ਦੇਣਾ। ਸੋ ਐਮਐਲਏ ਸਾਹਿਬ ਬੋਲ ਰਹੇ ਸੀ ਕਿ ਦੋ ਬਾਰਡਰ ਲੱਗਦੇ ਆ, ਇੱਕ ਲੰਬੀ ਵਾਲਾ, ਇੱਕ ਅਬੋਹਰ ਵਾਲਾ। ਐਮਐਲਏ ਸਾਹਿਬ, ਲੰਬੀ ਵਾਲੇ ਨੂੰ ਲੋਕਾਂ ਨੇ ਜਿੱਤਣ ਨਹੀਂ ਦਿੱਤਾ, ਅਬੋਹਰ ਵਾਲਾ ਜਿੱਤਣ ਜੋਗਾ ਰਿਹਾ ਨਹੀਂ, ਉਧਰ ਚਲਾ ਗਿਆ। ਤੁਹਾਡੇ ਦੋਨੇ ਬਾਰਡਰ ਖੁੱਲ ਗਏ ਹੁਣ। ਲੰਬੀ ਵਾਲਾ ਬਾਰਡਰ ਜਿਹੜਾ ਉਹ ਤਾਂ ਆਮ ਘਰਾਂ ਦੇ ਇੱਕ ਮਿਹਨਤੀ ਕਿਸਾਨ ਨੂੰ ਮਿਲ ਗਿਆ। ਗੁਰਮੀਤ ਖੁੱਡੀਆਂ ਜੀ ਬੈਠੇ ਨੇ ਲੰਬੀ ਤੋਂ, ਐਮਐਲਏ ਲੰਬੀ ਬੈਠੇ ਨੇ। ਇੱਧਰ ਜਲਾਲਾਬਾਦ ਹੈ, ਉਹਦੇ ਵਾਲਾ ਬਾਰਡਰ ਜਿਹੜਾ ਗੋਲਡੀ ਨੇ ਖੋਲਤਾ। ਮੈਂ ਇਸ ਇਲਾਕੇ ਤੋਂ ਬਹੁਤ ਚਿਰ ਪਹਿਲਾਂ ਤੋਂ ਜਾਣੂ ਹਾਂ। ਜਦੋਂ ਮੈਂ ਰਾਜਨੀਤੀ 'ਚ ਵੀ ਨਹੀਂ ਆਇਆ ਸੀ, ਮੈਂ ਅਖਬਾਰ ਦੀ ਇੱਕ ਖਬਰ ਪੜ੍ਹ ਕੇ ਇੱਥੇ ਆਇਆ ਸੀ। ਮੈਂ ਪੱਤਰਕਾਰ ਸਾਹਿਬ ਨੂੰ ਵੀ ਨਾਲ ਲੈ ਕੇ ਗਿਆ, ਸਾਹਮਣੇ ਖੜੇ ਨੇ ਪੱਤਰਕਾਰ ਮੇਰੇ ਭਰਾ। ਆਜੋ ਚੱਲੀਏ ਦੋਨਾ ਨਾਨਕਾ, ਆਓ ਚੱਲੀਏ ਤੇਜਾ ਰੋਹਿਲਾ, ਚੱਲੀਏ ਰੇਤੇ ਵਾਲੀ ਭੈਣੀ।
ਆਜੋ ਚੱਲੀਏ ਆ ਪਿੰਡਾਂ 'ਚ ਜਿੱਥੇ ਪਾਣੀ ਖਰਾਬ ਹੈ। ਮੈਂ ਦੋ ਵਾਰੀ ਮੀਡੀਆ ਨੂੰ ਲੈ ਕੇ ਆਇਆ, ਨੈਸ਼ਨਲ ਮੀਡੀਆ ਨੂੰ ਲੈ ਕੇ ਆਇਆ ਮੈਂ ਕਿ ਦਿਖਾਓ ਯਾਰ ਸਾਨੂੰ ਝੰਗੜ ਭੈਣੀ, ਰੇਤੇ ਵਾਲੀ ਭੈਣੀ, ਸਾਰੇ ਪਿੰਡਾਂ ਨੂੰ ਜਾਣਦਾ ਮੈਂ, ਮੇਰੇ ਉਂਗਲਾਂ ਤੇ ਨੇ, ਇੰਨੇ ਤਾਂ ਉਹਨੂੰ ਵੀ ਨਹੀਂ ਯਾਦ ਹੋਣੇ ਜਿਹੜਾ ਐਮਪੀ ਹੈ ਤੁਹਾਡਾ। ਉਹਨਾਂ ਨੇ ਕੀ ਲੈਣਾ ਲੋਕਾਂ ਤੋਂ? ਉਹਨਾਂ ਲੋਕਾਂ ਨਾਲ ਕੋਈ ਲੈਣ ਦੇਣੇ ਨਹੀਂ। ਉਹ ਤਾਂ ਬੱਸਾਂ ਵਧਾਉਣੀਆਂ ਨੇ ਬਸ, ਵੀ 5 ਬੱਸਾਂ ਹੋਰ ਪੈ ਗਈਆਂ ਜਾਂ ਨਹੀਂ। ਉਹਨਾਂ ਨੇ ਲੋਕਾਂ ਤੋਂ ਲੋਕਾਂ ਦੀ ਗਿਣਤੀ ਨਹੀਂ ਕਰਦੇ, ਉਹ ਬੱਸਾਂ ਦੀ ਗਿਣਤੀ ਕਰਦੇ ਆ। ਅਸੀਂ ਲੋਕਾਂ ਦੀ ਗਿਣਤੀ ਕਰਦੇ ਆ ਕਿ ਜੀ। ਸੋ ਕੋਈ ਗੱਲ ਨਹੀਂ, ਪੀਟੀਆਈ ਵਾਲੇ ਅਧਿਆਪਕ ਨੇ, ਇਹ ਵੀ ਉਹਨਾਂ ਤੋਂ ਹੀ ਪੀੜਤ ਨੇ, ਇਹ ਵੀ ਉਹਨਾਂ ਤੋਂ ਹੀ ਪੀੜਤ ਨੇ। ਕੋਈ ਨਹੀਂ, ਕੋਈ ਨਹੀਂ ਬਚੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰਿਆਂ ਨੂੰ ਨੌਕਰੀ ਮਿਲੂਗੀ, ਸਾਰਿਆਂ ਨੂੰ ਨੌਕਰੀ ਮਿਲੂਗੀ, ਤੁਹਾਡੇ ਚੋਂ ਹੀ ਮਿਲੂਗੀ। ਇਹ ਵੀ ਸਹੀ ਨੇ, ਦੁੱਧ ਦਾ ਫੁਕਿਆ ਲੱਸੀ ਨੂੰ ਫੂਕਾ ਮਾਰਦਾ। ਇਹਨਾਂ ਨੂੰ ਐਂ ਲੱਗਦਾ ਜਿਵੇਂ ਲੁੱਕ ਕੇ ਜੇ ਬਹਿ ਜਾਂਗੇ, ਪਹਿਲਾਂ ਬਾਦਲ ਹੋਰਾਂ ਦੇ ਖਿਲਾਫ ਕਰ ਲੈਂਦੇ ਸੀ। ਉਹ ਤੁਹਾਨੂੰ ਹੀ ਨੌਕਰੀਆਂ ਮਿਲਣਗੀਆਂ, ਖੜਤਾ ਜਾਓ, ਟਾਈਮ ਤਾਂ ਦੇ ਦਿਓ। ਜਿਹੜੇ ਉਹਨਾਂ ਦੇ ਕੰਡੇ ਬੀਜੇ ਹੋਏ ਨੇ ਉਹੀ ਚੁਗ ਰਹੇ ਹਾਂ ਅਸੀਂ। ਸੋ ਮੇਰੇ ਵੀਰੋ, ਹੁਣ ਤੱਕ 25,886 ਨੌਕਰੀਆਂ ਦੇ ਚੁੱਕੇ ਹਾਂ। ਉਹ ਕੌਣ ਨੇ ਜੀ? ਉਹ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗੇ। ਉਹ 25,886 ਮੇਰੇ ਕੋਈ ਰਿਸ਼ਤੇਦਾਰ ਨਹੀਂ, ਜਾਂ ਮੇਰੇ ਰਿਸ਼ਤੇਦਾਰਾਂ ਦੇ ਗਾਹਾਂ ਭਾਣਜੇ ਭਤੀਜੇ ਨਹੀਂ, ਉਹ ਤੁਹਾਡੇ ਚੋਂ ਹੀ ਨੇ, ਉਹ ਤੁਹਾਡੇ ਚੋਂ ਹੀ ਨੇ। ਸੋ ਇਸ ਕਰਕੇ ਮੈਂ ਕਹਿਣਾ ਕਿ ਜਿਹੜੇ ਵੀ ਕੋਈ ਟੈਂਕੀਆਂ ਤੇ ਚੜੇ ਬੈਠੇ ਆ, ਕੋਈ ਧਰਨੇ ਦੇ ਰਹੇ ਆ ਸ਼ਾਂਤੀਪੂਰਵਕ, ਉਹਨਾਂ ਦਾ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ। ਮੈਂ ਉਹਨਾਂ ਨੂੰ ਕਹਿਣਾ ਕਿ ਆਪਣੇ ਘਰੇ ਜਾਓ, ਸਰਕਾਰ ਤੁਹਾਡੀ ਆਪਣੀ ਹੈ, ਸਰਕਾਰ ਤੁਹਾਡੇ ਲੀਗਲ ਰਸਤੇ ਕਲੀਅਰ ਕਰੂਗੀ। ਜੇ ਮੈਂ ਨੌਕਰੀਆਂ ਦੇਣ, ਮੈਂ ਅੱਜ ਦੇ ਦੇਣਾ ਤੁਹਾਨੂੰ, ਫਿਰ ਮੁੜ ਕੇ ਕੱਲ ਨੂੰ ਇਹ ਨਾ ਕਹੋ ਜੀ ਸਾਨੂੰ ਤਾਂ ਕੋਰਟ 'ਚ ਪੰਗਾ ਪੈ ਗਿਆ। ਪਹਿਲਾਂ ਸਰਕਾਰ ਕੋਰਟ ਦੇ ਵਿੱਚੋਂ ਕਲੀਅਰ ਕਰਾ ਰਹੀ ਹੈ, ਉਸ ਤੋਂ ਬਾਅਦ ਫੈਸਲੇ ਲਏ ਜਾ ਰਹੇ ਨੇ। ਜਿਵੇਂ ਉਹ ਜੀਰੇ ਵਾਲੀ ਫੈਕਟਰੀ ਵਾਲਾ ਸੀਗਾ, ਜਦੋਂ ਸਾਡੇ ਹੱਥ 'ਚ ਕਾਗਜ਼ ਆ ਗਿਆ ਅਸੀਂ ਬੰਦ ਕਰਤੀ ਫੈਕਟਰੀ। ਅਸੀਂ ਕੀ ਲੈਣਾ, ਸਾਡੀ ਭੂਆ ਦਾ ਮੁੰਡਾ ਉਹ, ਅਸੀਂ ਕੀ ਲੈਣਾ ਜਿਹੜਾ ਪੰਜਾਬ ਦੇ ਪਾਣੀ ਨੂੰ ਖਰਾਬ ਕਰੂਗਾ। ਪਰ ਸਾਡੇ ਕੋਲੇ ਲੀਗਲੀ ਸਰਕਾਰ ਕੋਲੇ ਡਾਕੂਮੈਂਟ ਚਾਹੀਦੇ, ਨਹੀਂ ਤਾਂ ਹਾਈ ਕੋਰਟ ਜਾ ਵੜੂਗਾ, ਸੁਪਰੀਮ ਕੋਰਟ ਜਾ ਵੜੂਗਾ, ਫੇਰ ਚੱਲ ਪੂ, ਫਾਇਦਾ ਕੀ ਹੈ? ਫਿਰ ਆਪਾਂ ਨੂੰ ਕਹਿਣਗੇ ਇਹ ਤਾਂ ਜੀ ਤੱਤ ਪੜਤ ਚ ਫੈਸਲਾ ਲੈਂਦੇ ਨੇ, ਪੜ੍ਹਦੇ ਨਹੀਂ, ਇਹ ਕਾਗਜ਼ੀ ਕਾਰਵਾਈ ਨਹੀਂ ਕਰਦੇ। ਸੋ ਇਸ ਕਰਕੇ ਆ ਜਿਹੜਾ ਕੰਮ ਹੈ ਨਾ, ਇਹ ਹੁਣ ਬੰਦ ਕਰ ਦਿਓ, ਕਿਉਂਕਿ ਇੱਥੇ ਤੁਸੀਂ ਕਹਿ ਲਿਆ ਪੀਟੀਆਈ, ਮੈਨੂੰ ਨਹੀਂ ਪਤਾ ਪੀਟੀਆਈ, ਮੈਂ ਵੀ ਸਾਇੰਸ ਮਾਸਟਰ ਦਾ ਮੁੰਡਾ, ਜਦੋਂ ਸਕੂਲ ਬਣਾ ਰਹੇ ਆ ਫਿਰ ਪੀਟੀਆਈ ਟੀਚਰ ਨਹੀਂ ਚਾਹੀਦੇ ਹੋਣਗੇ? ਜਦੋਂ ਸਕੂਲ ਹੀ ਬਹੁਤ ਵਧੀਆ ਬਣਾ ਰਹੇ ਆ ਫਿਰ ਸਾਇੰਸ ਮਾਸਟਰ ਨਹੀਂ ਚਾਹੀਦੇ ਹੋਣਗੇ? ਜਦੋਂ ਸਕੂਲ ਬਹੁਤ ਵਧੀਆ ਬਣਾ ਰਹੇ ਹਾਂ ਫਿਰ ਕੰਪਿਊਟਰ ਟੀਚਰ ਨਹੀਂ ਚਾਹੀਦੇ ਹੋਣਗੇ? ਜਦੋਂ ਸਕੂਲ ਬਹੁਤ ਵਧੀਆ ਬਣਾ ਰਹੇ ਹਾਂ ਫਿਰ ਹੈਡਮਾਸਟਰ ਨਹੀਂ ਚਾਹੀਦੇ ਹੋਣਗੇ? ਖੇਤੀਬਾੜੀ ਟੀਚਰ ਨਹੀਂ ਚਾਹੀਦੇ ਹੋਣਗੇ? ਡੀਪੀਆਈ ਨਹੀਂ ਚਾਹੀਦੇ ਹੋਣਗੇ? ਚਾਹੀਦੇ ਨੇ ਸਾਨੂੰ। ਪਹਿਲਾਂ ਜਦੋਂ ਸਕੂਲ ਹੀ ਨਹੀਂ ਬਣ ਰਹੇ ਤਾਂ ਫਿਰ ਵਿਚਾਰੇ ਕੀ ਕਰਨ? ਐਂ ਰੈਲੀਆਂ 'ਚ ਇਹਨਾਂ ਨੂੰ ਐਂ ਲੱਗਦਾ ਵੀ ਐਂ ਕਰਾ ਕੇ ਕੱਲ ਨੂੰ ਸਾਡੀ ਖਬਰ ਆ ਜੂ ਇੱਕ ਤੇ ਸਾਡਾ ਕੰਮ ਬਣ ਜੂ। ਮੇਰੇ ਵੀਰੋ, ਖਬਰਾਂ ਮੈਨੂੰ ਆਉਣ ਤੋਂ ਪਹਿਲਾਂ ਮੇਰੇ ਕੋਲੇ ਆ ਜਾਓ ਤੁਸੀਂ, ਜਦ ਤਾਂ ਮੈਂ ਜਵਾਬ ਦਿੰਦਾ ਹੋਵਾਂ। ਮੈਂ ਕਹਿਣਾ ਕਿ ਹਾਂਜੀ ਆ ਰੱਖੋ, ਆ ਮੂਹਰੋਂ ਕੋਰਟ ਦਾ ਆਰਡਰ ਹੈ। ਫਿਰ ਕਹਿੰਦੇ ਨੇ ਜਿਵੇਂ ਮਰਜ਼ੀ ਕਰੋ ਜੀ, ਤੁਹਾਨੂੰ ਇੱਧਰਲੇ ਪਾਸੇ ਦੀ ਲੈ ਲਓ। ਲੈ ਲਾਂਗੇ, ਥੋੜਾ ਜਿਹਾ ਰਸਤਾ ਤਾਂ ਕਲੀਅਰ ਕਰ ਲੈਣ ਦਿਓ ਨਾ। ਇਹ ਤਾਂ ਕਾਹਲੀ ਹੈ। ਹੁਣ ਦੇਖੋ 5-7 ਆਏ ਸੀਗੇ, ਆਪਦਾ ਕੰਮ ਕਰਕੇ ਚਲੇ ਗਏ। ਕੱਲ ਪਰਸੋਂ ਦੇ ਲੱਗੇ ਹੋਣੇ ਵੀ ਐਂ ਕਰਾਂਗੇ ਆਪਾਂ, ਹੈ ਨਾ? ਇਹ ਤਰੀਕਾ ਮੈਂ ਕਹਿਣਾ ਕਿ ਤੁਹਾਡਾ ਰਾਈਟ ਹੈ, ਤੁਸੀਂ ਜ਼ਰੂਰ ਨਾਰੇ ਲਾਓ, ਪਰ ਤਰੀਕੇ ਨਾਲ ਬਹਿ ਕੇ ਟੇਬਲ ਤੇ ਗੱਲ ਕਰੋ। ਜਾਂ ਤਾਂ ਮੈਂ ਉਹ ਮੁੱਖ ਮੰਤਰੀ ਹੋਵਾਂ ਜਿਹੜਾ ਮਿਲਦਾ ਹੀ ਨਹੀਂ। ਮੈਂ ਤਾਂ ਰੋਜ਼ ਲੋਕਾਂ ਨੂੰ ਮਿਲਦਾ। ਅੱਜ ਪਟਿਆਲੇ ਜਾ ਕੇ ਆਇਆ, ਪਟਿਆਲੇ ਤੋਂ ਤੁਹਾਡੇ ਕੋਲੇ ਆਇਆ। ਜੇ ਮੈਂ ਜਿੰਨੀ ਵਾਰੀ ਉਹ ਇਦੋਂ ਪਹਿਲਾਂ ਵਾਲੇ 15 ਸਾਲ 'ਚ ਨਹੀਂ ਆਏ, ਮੈਂ 5 ਮਹੀਨਿਆਂ 'ਚ ਲੋਕਾਂ ਕੋਲੇ ਉਨੀ ਵਾਰੀ ਜਾ ਆਇਆ। ਮੇਰਾ ਘਰੇ ਦਿਲ ਨਹੀਂ ਲੱਗਦਾ, ਘਰੇ ਨਹੀਂ ਮੈਂ ਖੜਦਾ। ਮੈਂ ਕਹਿੰਦਾ ਯਾਰ ਲੋਕਾਂ ਨੇ ਮੌਕਾ ਦਿੱਤਾ ਇੰਨਾ ਵਧੀਆ ਕਿ ਪੰਜਾਬ ਨੂੰ ਕੁਝ ਕਰ ਲਾਂਗੇ, ਪੰਜਾਬ ਦਾ ਕੁਝ ਸੰਵਾਰ ਦਈਏ। ਜੇ ਕਿਤੇ 5 ਸਾਲ ਦੇ ਵਿੱਚ, 5 ਸਾਲ ਦੇ ਵਿੱਚ ਮੈਂ ਪੰਜਾਬ ਦੀ ਥੋੜੀ ਬਹੁਤ ਵੀ ਚਮਕ ਨੂੰ ਹੋਰ ਚਮਕਾਉਣ 'ਚ ਕਾਮਯਾਬ ਹੋ ਗਿਆ, ਕਿਸੇ ਮਾਂ ਦੇ ਅੱਥਰੂ ਪੂੰਝ ਤੇ, ਕਿਸੇ ਭੈਣ ਦੀ ਜਿਹੜੀ ਰੱਖੜੀ ਹੈ ਉਹਦਾ ਜਿਹੜਾ ਗੁੱਟ ਹੈ ਰੱਖੜੀ ਬੰਨਣ ਵਾਲਾ ਉਹਦੇ ਭਾਈ ਦਾ, ਉਹ ਬਚਾਤਾ, ਕਿਸੇ ਘਰ 'ਚ ਚੁੱਲ੍ਹੇ ਦੀ ਅੱਗ ਬਚਾ ਲਈ, ਕਿਸੇ ਪਿੰਡ 'ਚ ਜਿਹੜੀ ਸਿਵਿਆਂ ਦੀ ਅੱਗ ਹੈ ਉਹ ਬੁਝਾ ਲਈ, ਮੈਨੂੰ ਲੱਗਦਾ ਮੈਨੂੰ ਥੋੜਾ ਜਿਹਾ ਸਕੂਨ ਹੋ ਜਾਊਗਾ। ਦੁਨੀਆ ਤੋਂ ਤਾਂ ਸਭ ਨੇ ਜਾਣਾ ਹੈ, ਜਦੋਂ ਮੈਂ ਜਾਊਂਗਾ ਤਾਂ ਮੈਨੂੰ ਇਹ ਤਾਂ ਲੱਗੂਗਾ ਘੱਟੋ ਘੱਟ ਮੈਨੂੰ ਜਿਹੜਾ ਮੌਕਾ ਮਿਲਿਆ ਸੀ ਪ੍ਰਮਾਤਮਾ ਨੇ ਦਿੱਤਾ ਸੀ, ਮੈਂ ਪੰਜਾਬ ਦਾ ਜਿੰਨਾ ਕਰਜ਼ਾ ਮੋੜ ਸਕਦਾ ਸੀ ਮੋੜਤਾ, ਕਿਉਂਕਿ ਪੰਜਾਬ ਨੇ ਜਿੰਨਾ ਮੈਨੂੰ ਦਿੱਤਾ ਉਹ ਤਾਂ ਕਈ ਜਨਮ ਨਹੀਂ ਮੁੜਨਾ। ਮੈਂ ਤਾਂ ਛੋਟਾ ਜਿਹਾ 17 ਸਾਲ ਦਾ ਹੁੰਦਾ ਸੀ ਜਦੋਂ ਮੈਨੂੰ ਤੁਸੀਂ ਭਗਵੰਤ ਮਾਨ ਬਣਾਤਾ ਸੀ, ਉਹਦਾ ਤਾਂ ਮੈਂ ਕਦੇ ਵੀ ਨਹੀਂ ਕਰਜ਼ਾ ਮੋੜ ਸਕਦਾ। ਸੋ ਆਹ ਜਿਹੜਾ ਫੰਕਸ਼ਨ ਨੇ, ਆਹ ਜਿਹੜੇ ਚੈੱਕ ਨੇ, ਮੈਂ ਕੋਈ ਆਪਦੇ ਪੱਲਿਓਂ ਨਹੀਂ ਦੇ ਰਿਹਾ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਇਹ ਲੋਕਾਂ ਦਾ ਹੀ ਪੈਸਾ ਹੈ, ਇਹ ਲੋਕਾਂ ਦਾ ਹੀ ਪੈਸਾ, ਟੈਕਸ ਦਾ ਪੈਸਾ ਮੈਂ ਤੁਹਾਨੂੰ ਵਾਪਸ ਦੇ ਰਿਹਾ। ਸਰਕਾਰਾਂ ਦਾ ਕੰਮ ਇਹੀ ਹੁੰਦਾ ਕਿ ਸਰਕਾਰ ਟੈਕਸ ਲੈਂਦੀ ਹੈ ਤਾਂ ਜਿੱਥੇ ਵੀ ਸੰਕਟ ਆਵੇ, ਜਿੱਥੇ ਵੀ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝਦੀ ਹੋਵੇ, ਉੱਥੇ ਸਰਕਾਰ ਜਾਵੇ ਤੇ ਸਰਕਾਰ ਜਾ ਕੇ ਉਹਨਾਂ ਦੇ ਚੁੱਲ੍ਹੇ ਦੀ ਅੱਗ ਮਚਾ ਕੇ ਆਵੇ, ਉਹਨਾਂ ਦੇ ਚੁੱਲ੍ਹੇ ਦੀ ਅੱਗ ਬਾਲ ਕੇ ਆਵੇ, ਚਾਹੇ ਮੁਆਵਜ਼ਾ ਘਰ ਡਿੱਗਣ ਦਾ ਹੋਵੇ, ਚਾਹੇ ਨਰਮੇ ਦਾ, ਚਾਹੇ ਝੋਨੇ ਦਾ, ਜਿਹਦਾ ਮਰਜ਼ੀ ਹੋਵੇ। ਸੋ ਮੈਂ ਇਹੀ ਬੇਨਤੀ ਕਰਦਾ ਆ ਕਿ ਅਰਦਾਸ ਕਰਿਆ ਕਰੋ ਕਿ ਪ੍ਰਮਾਤਮਾ ਬਲ ਬਖਸ਼ੇ। ਸਰਕਾਰ ਲੋਕਾਂ ਦੀ ਹੈ, ਆ ਜਿਹੜੇ ਵੱਡੇ ਵੱਡੇ ਜਿਹੜੇ ਹੈਗੇ ਸੀਗੇ, ਆਪਣੇ ਆਪ ਨੂੰ ਕਹਿੰਦੇ ਸੀ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਉਹਨਾਂ ਨੂੰ ਤੁਸੀਂ ਧਰਤੀ ਦਿਖਾਤੀ। ਇਹ ਮੇਰੀ ਕੋਈ ਔਕਾਤ ਨਹੀਂ, ਕੇਜਰੀਵਾਲ ਦੀ ਕੋਈ ਔਕਾਤ ਨਹੀਂ, ਅਸੀਂ ਤਾਂ ਆਮ ਬੰਦੇ ਹੀ ਆ। ਇਹ ਤੁਹਾਡਾ ਕੰਮ ਹੈ ਜਦੋਂ ਜਨਤਾ ਜਾਗਦੀ ਹੈ। ਇਹ ਪਬਲਿਕ ਨੇ ਕੀਤਾ ਤੇ ਹੁਣ ਉਹ ਮਿੰਨਤਾਂ ਕਰਦੇ ਫਿਰਦੇ ਨੇ, ਸਾਡੀ ਫਲਾਨੀ ਪਾਰਟੀ ਨੂੰ ਬਚਾ ਲਓ, ਫਲਾਨਿਆਂ ਨੂੰ ਬਚਾ ਲਓ। ਉਹ ਇੱਕ ਦੋ ਜਿਹੜੇ ਕਹਿੰਦੇ ਸੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਉਹ ਵੀ ਹੁਣ ਕੱਲ ਕਿਧਰੇ ਹੋਰ ਪਾਸੇ ਫਿਰਦੇ ਸੀ, ਹੁਣ ਉਧਰ ਚੱਲਣਗੇ ਸ਼ੇਰ ਉਰਦੂ ਦੇ। ਤੇ ਪਰ ਚਲੋ ਮਰਜ਼ੀ ਆ ਉਹਨਾਂ ਦੀ, ਪਰ ਹਜੇ ਵੀ ਕਹਿੰਦੇ 5 ਸਾਲ ਖਜ਼ਾਨੇ ਦੀ ਚਾਬੀ ਲੈ ਕੇ ਕਹਿੰਦੇ ਮੈਨੂੰ ਪੰਜਾਬ ਦੀ ਚਿੰਤਾ ਹੈ। ਬਾਬੇ ਜਦੋਂ ਹੈਗਾ ਸੀ ਚਿੰਤਾ ਉਦੋਂ ਕਿਉਂ ਨਹੀਂ ਕੀਤੀ ਫਿਰ? ਜਦੋਂ ਤੁਹਾਡੇ ਕੋਲੇ ਰਾਜ ਸੀ ਉਦੋਂ ਚਿੰਤਾ ਕਿਉਂ ਨਹੀਂ ਕੀਤੀ? akali dal ਵੀ ਐਂ ਕਹਿੰਦਾ ਪੰਜਾਬ ਨੂੰ ਇੱਕੋ ਇੱਕ ਪਾਰਟੀ ਬਚਾ ਸਕਦੀ ਹੈ। ਉਹ ਕਿਹੜੀ ਪਾਰਟੀ ਬਚਾ ਸਕਦੀ ਹੈ ਭਰਾ ਮੇਰੇ? ਬਸ ਕਰੋ ਯਾਰ, ਹੁਣ ਲੋਕਾਂ ਨੂੰ ਕੁਝ ਕਰ ਲੈਣ ਦਿਓ, ਨਵੇਂ ਮੁੰਡਿਆਂ ਨੂੰ ਕੁਝ ਕਰ ਲੈਣ ਦਿਓ। ਸੋ ਉਹਨਾਂ ਨੂੰ ਸਿਰਫ ਬੌਖਲਾਹਟ ਹੈ ਕਿ ਅਸੀਂ ਖਤਮ ਹੋ ਗਏ। ਭਗਵੰਤ ਮਾਨ ਹੋਰੀ ਵੀ ਇੱਕ ਉਹਨਾਂ ਦੇ ਸਾੜਾ ਵੀ ਹੈ, ਝੱਲ ਨਹੀਂ ਸਕਦੇ ਉਹ ਕਿ ਆਮ ਘਰਾਂ ਦਾ ਮੁੰਡਾ ਵੱਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਐਮਐਲਏ ਦੀਆਂ ਕੁਰਸੀਆਂ ਕਿਉਂ ਮਿਲ ਗਈਆਂ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਆਮ ਘਰਾਂ ਦੇ ਧੀਆਂ ਪੁੱਤ ਉਹ ਵੱਡੀਆਂ ਕੋਠੀਆਂ 'ਚ ਕਿਉਂ ਰਹਿਣ ਲੱਗੇ, ਉਹ ਤਾਂ ਸਾਨੂੰ ਮਿਲਦੀਆਂ ਹੁੰਦੀਆਂ ਨੇ। ਆ ਸਾੜਾ ਹੈ ਵੀ ਮੱਚਦੇ ਨੇ, ਜਿਵੇਂ ਆਪਾਂ ਕਹਿੰਦੇ ਆ, ਆਹੀ ਗੱਲ ਹੈ ਬਸ। ਜਦੋਂ ਐਂ ਪਬਲਿਕ ਕਹਿੰਦੀ ਹੈ ਮੇਰਾ ਹੌਸਲਾ ਵੱਧ ਜਾਂਦਾ ਵੀ ਚੱਕ ਕੇ ਰੱਖ ਕੰਮ ਨੂੰ ਬਾਈ। ਸੋ ਮੈਂ ਤਾਂ ਇਸੇ ਕੰਮ ਤੇ ਹੀ ਹਾਂ ਹੁਣ, ਠੀਕ ਹੈ ਨਾ। ਜਿਹਨੇ ਪੈਸਾ ਖਾਧਾ, ਜਦੋਂ ਵਿਜੀਲੈਂਸ ਦੀ ਰਿਪੋਰਟ ਬਣਦੀ ਹੈ ਨਾ, ਉਹਦੇ ਵਿੱਚ ਮੈਂ ਇਹ ਨਹੀਂ ਦੇਖਦਾ ਕਿ ਫਲਾਨਾ ਸਿੰਘ ਬ੍ਰੈਕਟ 'ਚ ਕਿਹੜੀ ਪਾਰਟੀ ਲਿਖੀ ਹੋਈ ਹੈ ਨਾ, ਆਰਾ ਸਾਰਿਆਂ ਦੀ ਚੱਲੂ। ਬੀਜੇਪੀ ਜਾਣ ਦਾ ਇਹ ਮਤਲਬ ਨਹੀਂ ਬਚ ਜਾਓਗੇ। ਸੋ ਜਿਹੜਾ ਦੇਖੋ ਬੀਜੇਪੀ ਨੂੰ ਤੁਰਿਆ ਜਾਂਦਾ, ਉਹ ਕੋਈ ਬੀਜੇਪੀ ਦੀਆਂ ਪਾਲਿਸੀਆਂ ਨੂੰ ਪਿਆਰ ਨਹੀਂ ਕਰਦੇ, ਇੱਧਰੋਂ ਡਰਦੇ ਆ ਵੀ ਆਰਾ ਆਈ ਜਾਂਦਾ ਇੱਧਰ ਨੂੰ। ਸੋ ਇਸ ਕਰਕੇ ਮੇਰੇ ਤੇ ਯਕੀਨ ਰੱਖਿਓ, ਹੱਥ ਖੜੇ ਕਰਕੇ ਮੈਨੂੰ ਦੱਸ ਦਿਓ ਜੇ ਯਕੀਨ ਕਰਦੇ ਹੋ। ਮੇਰੇ ਤੇ ਯਕੀਨ ਰੱਖਿਓ, ਇੱਕ ਪੈਸਾ ਵੀ ਪੰਜਾਬ ਦਾ ਜਿਹੜਾ ਭਾਵੇਂ 5 ਸਾਲ ਪਹਿਲਾਂ ਲੁੱਟਿਆ, ਭਾਵੇਂ 10 ਸਾਲ ਪਹਿਲਾਂ ਲੁੱਟਿਆ, ਉਹ ਵਿਆਜ ਸਮੇਤ ਖਜ਼ਾਨੇ 'ਚ ਆਊਗਾ ਤੇ ਖਜ਼ਾਨੇ 'ਚੋਂ ਤੁਹਾਡੇ ਕੋਲੇ ਆਊਗਾ।
ਸਤਿ ਸ੍ਰੀ ਅਕਾਲ।
ਬਰਬਾਦ ਕਰਕੇ ਰੱਖਤਾ ਪੰਜਾਬ ਨੂੰ, ਇੰਨਾ ਕਮਾਲ ਦਾ ਸੂਬਾ ਸੀ। ਕਿਸੇ ਨੇ ਮਹਿਲ ਪਾ ਲਏ, ਕਿਸੇ ਨੇ ਬੱਸਾਂ ਪਾ ਲੀਆਂ, ਲੋਕਾਂ ਵੱਲ ਧਿਆਨ ਹੀ ਨਹੀਂ ਦਿੱਤਾ। ਫੈਕਟਰੀਆਂ ਆਉਣਗੀਆਂ, ਇਸ ਇਲਾਕੇ 'ਚ ਵੀ ਫੈਕਟਰੀਆਂ ਆਉਣਗੀਆਂ, ਗੱਲ ਕਰ ਲਈ ਮੈਂ।
ਇੰਡਸਟਰੀ ਆਊਗੀ, ਮਾਵਾਂ ਨੂੰ, ਭੈਣਾਂ ਨੂੰ, ਮੁੰਡਿਆਂ ਨੂੰ, ਕੁੜੀਆਂ ਨੂੰ ਕੰਮ ਮਿਲੂਗਾ। ਤੜਕੇ ਕੰਮ ਤੇ ਜਾਓ, ਦਸਾਂ ਨਹੁੰ ਦੀ ਕਿਰਤ ਕਰੋ, ਆਥਣੇ ਆ ਕੇ ਪਰਿਵਾਰ 'ਚ ਰੋਟੀ ਖਾਓ। ਕੋਈ ਕੈਨੇਡਾ ਅਮਰੀਕਾ ਬਾਰੇ ਸੋਚਣ ਦੀ ਲੋੜ ਨਹੀਂ। ਉਧਰ ਕਿਹੜਾ ਕੋਈ ਸੌਖਾ ਕੰਮ ਹੈ ਜੀ, ਉੱਥੇ ਬਹੁਤ ਔਖੇ ਹੋਏ ਪਏ ਨੇ ਲੋਕ। ਆਪਾਂ ਆਪਦੇ ਘਰ ਨੂੰ ਹੀ ਠੀਕ ਕਰ ਲਈਏ, ਕਿਉਂ ਭੱਜੀ ਜਾਂਦੇ ਆ? ਸਾਥ ਦਿਓ, ਆਹ ਘਰ ਹੀ ਠੀਕ ਕਰੀਏ ਆਪਾਂ। ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਇੰਨੀ ਫਰਟਾਈਲ, ਇੰਨੀ ਉਪਜਾਊ ਧਰਤੀ ਔਰ ਕੌਮ ਇੰਨੀ ਮਿਹਨਤੀ, 24 ਘੰਟੇ ਕੰਮ ਕਰਨ ਵਾਲੇ ਲੋਕ, ਫਿਰ ਵੀ ਭੁੱਖੇ ਮਰੀ ਜਾਂਦੇ ਆ ਇਹਨਾਂ ਕਰਕੇ, ਆ ਲੀਡਰਾਂ ਕਰਕੇ। ਸੋ ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਣਾ। ਇਹ ਹਰ ਗੱਲ ਤੇ ਕੰਡੇ ਸਾਰੇ ਇਹਨਾਂ ਨੇ ਬੀਜੇ ਹੋਏ ਆ। ਕਿਉਂ ਲੱਗਦੇ ਆ? ਗੈਂਗਸਟਰ ਆ ਗਏ, ਮੈਂ ਲਿਆਂਦੇ 10 ਮਹੀਨਿਆਂ 'ਚ, ਤੇ ਤੁਸੀਂ ਤਾਂ ਗੈਂਗਸਟਰਾਂ ਨੂੰ ਅਹੁਦੇ ਦਿੰਦੇ ਰਹੇ ਹੋ। ਆਹ ਸਾਡਾ ਯੂਥ ਦਾ ਪ੍ਰਧਾਨ ਹੈ, ਆਹ ਸਾਡਾ ਫਲਾਨੇ ਦਾ। ਅਸੀਂ ਤਾਂ ਫੜ ਰਹੇ ਹਾਂ ਗੈਂਗਸਟਰਾਂ ਨੂੰ, ਗੈਂਗਸਟਰਾਂ ਨੂੰ ਫੜ ਰਹੇ ਹਾਂ। ਲਾਅ ਐਂਡ ਆਰਡਰ ਦੀ ਕੋਈ ਪੰਜਾਬ ਦੇ ਵਿੱਚ ਕੋਈ ਖਤਰਾ ਨਹੀਂ। ਕੰਪਨੀਆਂ ਆ ਰਹੀਆਂ ਨੇ, ਇਸੇ ਕਰਕੇ ਆ ਰਹੀਆਂ ਨੇ, ਕਹਿੰਦੇ ਸਾਨੂੰ ਪੰਜਾਬ ਹੁਣ ਵਧੀਆ ਲੱਗਣ ਲੱਗ ਗਿਆ। ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਸੀ, ਸਾਥੋਂ ਹਿੱਸਾ ਮੰਗਦੇ ਸੀ। ਹੁਣ ਮੈਂ ਦੇਖੋ ਵੀਰੋ, ਤੁਹਾਡਾ ਆਪਣਾ ਜਵਾਕ ਆ, ਛੋਟਾ ਭਾਈ ਆ, ਵੱਡਾ ਭਾਈ ਆ, ਭਤੀਜਾ, ਪੁੱਤ ਆ। ਮੈਂ ਕਿਸੇ ਬੱਸਾਂ ਦੀ ਕੰਪਨੀ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਰੇਤੇ ਵਾਲੀਆਂ ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਮੈਂ ਕਿਸੇ ਸ਼ਰਾਬਾਂ ਦੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ, ਪਰ ਮੈਂ ਇੱਕ ਪਾਸੇ ਹਿੱਸਾ ਪਾਉਣਾ, ਇੱਕ ਥਾਵੇਂ ਹਿੱਸਾ ਪਾਉਣਾ। ਮੈਂ ਪੰਜਾਬ ਦੇ 3 ਕਰੋੜ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ। ਉਹ ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਤੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਮੈਂ ਦੁੱਖ ਵੰਡਾਉਣੇ ਆ। ਸੋ ਮੈਂ ਆਪਣੇ ਆਪ ਨੂੰ ਕਈ ਵਾਰੀ ਮੁੱਖ ਮੰਤਰੀ ਦੀ ਜਗ੍ਹਾ ਦੁੱਖ ਮੰਤਰੀ ਵੀ ਸਮਝਦਾ ਹੁੰਨਾ ਕਿ ਲੋਕਾਂ ਦੇ ਦੁੱਖ ਸੁਣੀਏ ਜਾ ਕੇ। ਕਿੰਨਾ ਕੁਦਰਤ ਨੇ ਕੋਈ ਮੇਲ ਕੀਤਾ ਜਾਂ ਸੰਜੋਗ ਹੈ, ਮੈਂ ਤਾਂ ਕਦੇ ਕਦੇ ਕੁਦਰਤ ਦੀਆਂ ਖੇਡਾਂ ਤੋਂ ਵੀ ਹੈਰਾਨ ਹੋ ਜਾਂਦਾ। ਪਹਿਲਾਂ ਮੈਨੂੰ ਇੰਨਾ ਮਸ਼ਹੂਰ ਕਰਤਾ ਕਮੇਡੀ 'ਚ ਕਿ ਮੇਰਾ ਮੂੰਹ ਦੇਖ ਕੇ ਲੋਕ ਹੱਸਣ ਲੱਗ ਪੈਂਦੇ ਸੀ ਜਦੋਂ ਸਟੇਜ ਤੇ ਜਾਂਦਾ ਸੀ। ਤੇ ਉਹ ਤੋਂ ਬਾਅਦ ਐਸਾ ਪਲਟਾ ਮਾਰਿਆ ਕੁਦਰਤ ਨੇ ਕਿ ਅੱਜ ਜਦੋਂ ਮੈਂ ਜਾਂਦਾ ਲੋਕਾਂ 'ਚ, ਉਹ ਮੈਨੂੰ ਮਿਲ ਕੇ ਰੋਣ ਲੱਗ ਜਾਂਦੇ ਆ, ਆਹ ਬਚਾ ਲਓ ਜੀ, ਇੱਥੇ ਇੱਥੇ ਹੋ ਗਿਆ ਜੀ, ਬੇਰੁਜ਼ਗਾਰੀ ਹੈ ਜੀ, ਇੱਥੇ ਹੋ ਗਿਆ ਜੀ, ਆਹ ਘਰ ਢਹਿ ਗਏ ਜੀ, ਆਹ ਨਰਮਾ ਮਰ ਗਿਆ ਜੀ, ਆਹ ਇੱਧਰਲੇ ਪਾਸਿਓਂ ਸਾਨੂੰ ਲੁੱਟ ਲਿਆ ਜੀ, ਇੱਥੇ ਪਰਚਾ ਹੋਇਆ ਨਹੀਂ ਜੀ, ਇੱਥੇ ਪਰਚਾ ਹੋ ਗਿਆ ਜੀ। ਕੁਦਰਤ ਦੀਆਂ ਖੇਡਾਂ ਨੇ ਕਿ ਉਹਨਾਂ ਨੇ ਮੇਰੀ ਡਿਊਟੀ ਇਸ ਕੰਮ ਤੇ ਲਾਈ ਹੈ। ਪਤਾ ਨਹੀਂ ਕਿਉਂ ਮੇਰੀ ਔਖੇ ਕੰਮ ਤੇ ਹੀ ਲੱਗਦੀ ਹੈ ਹਮੇਸ਼ਾ ਰੱਬ ਵੱਲੋਂ ਡਿਊਟੀ। ਹੁਣ ਆਹ ਕਿਤੇ ਸੌਖਾ ਕੰਮ ਹੈ ਬਾਦਲਾਂ ਬੂਦਲਾਂ ਨੂੰ, ਕੈਪਟਨਾਂ ਨੂੰ ਹਰਾਉਣਾ? ਇਹ ਕਿਤੇ ਸੌਖਾ ਕੰਮ ਹੈ ਸਿੱਧੂਆਂ ਨੂੰ, ਮਜੀਠੀਆਂ ਨੂੰ ਹਰਾਉਣਾ?
ਇਹ ਔਖੇ ਕੰਮ ਦੀ ਡਿਊਟੀ ਲਾਈ ਹੈ ਰੱਬ ਨੇ, ਪਰ ਸ਼ਾਇਦ ਰੱਬ ਨੂੰ ਵੀ ਪਤਾ ਹੋਊ ਵੀ ਇਹ ਔਖੇ ਕੰਮ ਕਰ ਲੈਂਦਾ ਹੈ, ਕਿਉਂਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਦਿਲ ਸੱਚਾ ਹੋਵੇ ਸਭ ਕੁਝ ਹੋ ਜਾਂਦਾ ਹੈ। ਤੁਸੀਂ ਸੱਚੇ ਦਿਲ ਦੇ ਲੋਕ ਹੋ, ਤੁਸੀਂ ਦੇਸ਼ ਭਗਤ ਲੋਕ ਹੋ, ਤੁਸੀਂ ਟੈਕਸ ਦਿੰਦੇ ਹੋ, ਤੁਹਾਡੇ ਦਿਲ 'ਚ ਕੋਈ ਫਰੇਬ ਨਹੀਂ, ਤੁਸੀਂ ਆਰਾਮ ਨਾਲ ਨੀਂਦ ਸੌਂਦੇ ਹੋ, ਆਪਦੀ ਨੀਂਦ ਸੌਂਦੇ ਹੋ, ਆਪਦੀ ਨੀਂਦ ਉੱਠਦੇ ਹੋ। ਸੱਚ ਮੰਨਿਓ, ਜਿਹੜੇ ਬੰਦੇ ਬੇਈਮਾਨ ਨੇ, ਜਿਨ੍ਹਾਂ ਨੇ ਪੈਸੇ ਖਾਦੇ ਲੋਕਾਂ ਦੇ, ਹੱਕ ਮਾਰਿਆ ਗਰੀਬਾਂ ਦਾ, ਉਹਨਾਂ ਨੂੰ ਐਵੇਂ ਹੀ ਡਰ ਲੱਗੀ ਜਾਂਦਾ ਰਹਿੰਦਾ ਅੰਦਰੋਂ, ਕਿਉਂਕਿ ਚੋਰ ਦੇ ਦਿਲ 'ਚ ਪਾਲਾ ਹੁੰਦਾ ਹੈ। ਪੁਲਿਸ ਭਾਵੇਂ ਪਿੰਡ 'ਚ ਪਰਲੇ ਪਾਸੇ ਗੁਰਦੇਵ ਕੇ ਘਰੇ ਆਵੇ, ਉਹ ਬੰਦੇ ਐਵੇਂ ਹਰਦੇਵ ਕੇ ਘਰੇ ਛਾਲ ਮਾਰ ਜਾਂਦੇ ਆ ਵੀ ਸਾਡੀ ਆਈ ਹੋਣੀ, ਕਿਉਂਕਿ ਦਿਲ 'ਚ ਪਾਲਾ ਹੈ, ਦਿਲ 'ਚ ਪਾਲਾ ਹੈ ਵੀ ਮੈਨੂੰ ਹੀ ਫੜਨ ਆਏ ਹੋਣੇ, ਕਦੇ ਨਾ ਕਦੇ ਫੜਿਆ ਜਾਊਂਗਾ ਮੈਂ। ਸੋ ਇਸ ਕਰਕੇ ਆਪਦੀ ਨੀਂਦ ਸੌਂ, ਆਪਦੀ ਨੀਂਦ ਉੱਠੋ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੋ। ਗੁਰੂਆਂ ਨੇ ਸਾਨੂੰ ਇਹੀ ਸਿਖਾਇਆ। ਸਾਡੇ ਸ਼ਹੀਦਾਂ ਨੇ ਕਿੰਨੇ ਖਾਤੇ ਖੁਲਾ ਲਏ ਬੈਂਕਾਂ 'ਚ। ਭਗਤ ਸਿੰਘ ਦੇ ਕਿੰਨੇ ਖਾਤੇ ਸੀ ਜੀ? 23 ਸਾਲ ਦੀ ਉਮਰ 'ਚ ਸ਼ਹੀਦ ਹੋ ਗਏ। ਕੀ ਲੋੜ ਸੀ ਜੀ? ਉਹ ਵੀ ਫਿਰ ਐਂ ਕਹਿੰਦੇ ਆਪਾਂ ਕੀ ਲੈਣਾ, ਉਹ ਵੀ 90-90 ਸਾਲ ਦੀ ਉਮਰ ਭੋਗਦੇ। ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਜੀ, ਉਹ ਵੀ ਐਂ ਆਪਣੀ ਜ਼ਿੰਦਗੀ ਭੋਗ ਲੈਂਦੇ। ਉਹਨਾਂ ਨੂੰ ਕੀ ਲੋੜ ਸੀ ਲੜਨ ਦੀ? ਉਹਨਾਂ ਨੇ ਕਿਹੜਾ ਆਪਣੇ ਕੋਈ ਮੁੱਖ ਮੰਤਰੀ, ਕੋਈ ਪ੍ਰਧਾਨ ਮੰਤਰੀ ਬਣਨਾ ਸੀ? ਉਹ ਦੇਸ਼ ਵਾਸਤੇ ਲੜਦੇ ਸੀ। ਤੇ ਘੱਟੋ ਘੱਟ ਉਹਨਾਂ ਨੂੰ ਤਾਂ ਯਾਦ ਕਰੀਏ ਜਿਨ੍ਹਾਂ ਨੇ ਮੁਲਕ ਲੈ ਕੇ ਦੇਤਾ, ਤੇ ਉਹਦੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਅਸੀਂ ਬਣ ਗਏ। ਇਸੇ ਕਰਕੇ ਪਹਿਲੇ ਦਿਨ ਹੀ ਫੈਸਲਾ ਕੀਤਾ ਸੀ, ਭਗਵੰਤ ਮਾਨ ਦੀ ਫੋਟੋ ਨਹੀਂ ਲੱਗੂ ਸਰਕਾਰੀ ਦਫ਼ਤਰਾਂ 'ਚ, ਸ਼ਹੀਦ ਭਗਤ ਸਿੰਘ ਤੇ ਡਾਕਟਰ ਅੰਬੇਦਕਰ ਦੀ ਫੋਟੋ ਲੱਗੂਗੀ। ਡਾਕਟਰ ਅੰਬੇਦਕਰ ਜਿਨ੍ਹਾਂ ਨੇ ਆਜ਼ਾਦੀ ਤੋਂ ਬਾਅਦ ਸੰਵਿਧਾਨ ਲਿਖਿਆ, ਬਰਾਬਰਤਾ ਦਿੱਤੀ ਕਿ ਦਬੇ ਕੁਚਲੇ ਲੋਕਾਂ ਨੂੰ ਬਰਾਬਰਤਾ ਮਿਲਣੀ ਚਾਹੀਦੀ ਹੈ। ਉਹ ਵੀ ਐਮਐਲਏ ਬਣਨ, ਉਹਨਾਂ ਨੂੰ ਵੀ ਮੰਤਰੀ, ਉਹਨਾਂ ਨੂੰ ਵੀ ਡੀਸੀ ਬਣਨ ਦਾ ਮੌਕਾ ਮਿਲੇ। ਤੇ ਸ਼ਹੀਦ ਆਜ਼ਮ ਨੇ ਆਜ਼ਾਦੀ ਲਿਆਂਦੀ। ਤੇ ਇਹਨਾਂ ਦੋਨਾਂ ਦੀ ਫੋਟੋ ਲਾਓ, ਸਾਡੀਆਂ ਫੋਟੋ ਲਾ ਕੇ ਕੀ ਕਰੋਗੇ? ਅਸੀਂ ਤਾਂ ਬੰਦੇ ਆ, ਇੱਕ ਦੁਨੀਆ 'ਚ ਇੱਕ ਦੁਨੀਆ ਇੱਕ ਵੱਡੀ ਸਟੇਜ ਹੈ, ਉੱਥੇ ਸਾਡਾ ਵੀ ਇੱਕ ਛੋਟਾ ਜਿਹਾ ਰੋਲ ਆ ਜਾਊਗਾ ਵੀ ਇਹ ਵੀ ਆਇਆ ਸੀ ਬੰਦਾ, ਚੰਗੇ ਕੰਮ ਕਰ ਜਾਂਗੇ, ਲੋਕ ਯਾਦ ਕਰ ਲੈਣਗੇ। ਨਹੀਂ ਤਾਂ ਇੱਥੇ ਰੋਜ਼ ਹੀ ਜਾਂਦੀਆਂ ਉੱਠਦੀਆਂ ਅਰਥੀਆਂ, ਇੱਥੇ ਕੋਈ ਨਹੀਂ ਯਾਦ ਕਰਦਾ। ਇਸੇ ਕਰਕੇ ਮੈਂ ਕਹਿਣਾ, ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਇਹ ਸੁਖਬੀਰ ਨੂੰ ਸਮਝਾ ਦਿਓ ਤੇ ਇੱਧਰਲਿਆਂ ਨੂੰ ਵੀ ਸਮਝਾ ਦਿਓ, ਇੱਧਰਲਿਆਂ ਨੂੰ ਵੀ ਸਮਝਾ ਦਿਓ, ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਜੀ, ਸਭ ਕੁਝ ਇੱਥੇ ਹੀ ਰਹਿ ਜਾਣਾ। ਗਰੀਬਾਂ ਦੀਆਂ ਬਦਦੁਆਵਾਂ ਨਾ ਲਓ। ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਸਿੱਧਾ ਲਿੰਕ ਹੈ ਜੀ। ਹੋਰ ਗਰੀਬ ਕੁਝ ਨਹੀਂ ਕਰ ਸਕਦਾ, ਬਦਦੁਆ ਹੀ ਦੇ ਸਕਦਾ, ਪਰ ਉਹ ਬਦਦੁਆ ਦਾ ਅਸਰ ਬਹੁਤ ਵੱਡਾ ਹੁੰਦਾ ਹੈ। ਉਹ ਬਦਦੁਆ ਪੀੜ੍ਹੀਆਂ ਬਰਬਾਦ ਕਰ ਦਿੰਦੀ ਹੈ, ਪੀੜ੍ਹੀਆਂ। ਦੇਖੋ ਸਹੀ ਤੁਸੀਂ, ਮੇਰੇ ਵੀ 32 ਦੰਦ ਨੇ, ਮੈਂ ਵੀ ਕੁਝ ਕਹਿਦਾ ਹੋ ਜਾਂਦਾ ਸੱਚ। ਮੈਥੋਂ ਇੱਕ ਵਾਰੀ ਕਿਹਾ ਗਿਆ, ਮੈਂ ਕਿਹਾ ਜੀ akali dal 1920 ਚ ਸ਼ੁਰੂ, 2019 ਚ ਖਤਮ, ਆ ਦੇਖ ਲਓ ਹੋ ਗਿਆ ਕੰਮ। ਜਿੰਨੇ ਮਰਜ਼ੀ ਜੋੜੇ ਸਾਫ਼ ਕਰ ਲਓ ਉੱਥੇ ਜਾ ਕੇ, ਜਿੰਨੇ ਮਰਜ਼ੀ ਭਾਂਡੇ ਮਾਂਜ ਲਓ, ਲੋਕਾਂ ਨੇ ਯਕੀਨ ਨਹੀਂ ਕਰਨਾ, ਲੋਕਾਂ ਨੇ ਯਕੀਨ ਨਹੀਂ ਕਰਨਾ ਤੁਸੀਂ ਡਰਾਮੇ ਕਰਦੇ ਹੋ। ਪੰਜਾਬ ਨੂੰ ਸਾਰੇ ਨੂੰ ਮਾਂਜ ਕੇ ਉੱਥੇ ਜਾ ਕੇ ਭਾਂਡੇ ਮਾਂਜਣ ਲੱਗ ਗਏ, ਦੱਸੋ ਐਂ ਕਰ ਦੇਣਗੇ ਲੋਕ ਮਾਫ? ਤੁਹਾਨੂੰ ਐਂ ਲੱਗਿਆ ਲੋਕ ਐਂ ਕਮਲੇ ਨੇ, ਐਂ ਤੁਹਾਡੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ, ਰਾਜ ਕਰਨ ਨੂੰ ਤੁਸੀਂ, ਧੱਕੇ ਖਾਣ ਨੂੰ ਲੋਕ। ਕਿਉਂ ਬਈ, ਕਿਉਂ ਬਚਾਈਏ ਅਸੀਂ ਕਿਸੇ ਪਾਰਟੀ ਨੂੰ? ਕਹਿੰਦੇ ਫਲਾਨੀ ਪਾਰਟੀ ਨੂੰ ਹੁਣ ਬਚਾ ਲਓ। ਕਿਉਂ ਬਚਾਈਏ ਬਈ? ਰਜਿਸਟਰੀ ਕਰਾਈਏ ਅਸੀਂ ਵੋਟਾਂ ਦੀ? ਉਸੇ ਪਾਰਟੀ ਨਾਲ 25 ਸਾਲ ਰਹੇ ਨੇ, ਹੁਣ ਕਹਿੰਦੇ ਉਹ ਤਾਂ ਗਲਤ ਪਾਰਟੀ ਸੀ। ਲੈ ਤੁਸੀਂ ਦੇਖਿਓ ਸਹੀ, ਸਾਰੇ ਆਪਸ ਚ ਮਿਲਣਗੇ ਇਹ, ਇਹਨਾਂ ਕੋਲ ਕੋਈ ਚਾਰਾ ਨਹੀਂ ਰਿਹਾ ਹੁਣ, ਕਿਉਂਕਿ ਜਿੱਥੇ ਜਾਂਦੇ ਆ ਲੋਕ ਪਹਿਲਾਂ ਹਾਰਾਂ ਨਾਲ ਸਵਾਗਤ ਕਰਦੇ ਸੀ, ਹੁਣ ਇਹਨਾਂ ਦਾ ਹਾਰ ਨਾਲ ਸਵਾਗਤ ਕਰਦੇ ਆ, ਜਿੱਤ ਜਾਂ ਹਾਰ। ਪਹਿਲਾਂ ਦੂਜੇ ਹਾਰ ਸੀ, ਹੁਣ ਹਾਰ, ਦੂਜੀ ਹਾਰ। ਸੋ ਇਸ ਕਰਕੇ ਇਹਨਾਂ ਨੂੰ ਕਹੋ ਕਿ ਛੁੱਟੀ ਲਓ ਭਰਾਵੋ। ਜੇ ਕੋਈ ਦਵਾਈ ਆਪ ਨੂੰ ਨਾ ਲੱਗੇ ਕਿਸੇ ਡਾਕਟਰ ਦੀ, ਡਾਕਟਰ ਬਦਲ ਲੈਂਦੇ ਆਪਾਂ, ਫਿਰ ਇਹ ਰੱਖਣੇ ਜ਼ਰੂਰੀ ਨੇ 25-25 ਸਾਲ ਤੋਂ, ਜਦੋਂ ਇਹਨਾਂ ਲਈ ਦਵਾਈ ਲੱਗ ਹੀ ਨਹੀਂ ਰਹੀ ਪੰਜਾਬ 'ਚ। ਸੋ ਇਸ ਕਰਕੇ ਤੁਸੀਂ ਦਿੱਲੀ ਦੇ ਵਿੱਚ ਡਾਕਟਰ ਬਦਲਿਆ ਉਹਨਾਂ ਨੇ, ਦਿੱਲੀ ਪਟੜੀ ਤੇ ਚੜ੍ਹ ਗਈ। ਦਿੱਲੀ ਦੇ ਸਕੂਲ ਪ੍ਰਾਈਵੇਟ ਤੇ ਸਰਕਾਰੀ ਇੱਕੋ ਗੱਲ ਹੈ, ਇੱਕ ਡੀਸੀ ਦਾ ਜਵਾਕ, ਇੱਕ ਜੱਜ ਦਾ ਬੱਚਾ ਤੇ ਇੱਕ ਝੁੱਗੀ ਝੋਪੜੀ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਪੜ੍ਹਨ ਲਾਤੇ ਕੇਜਰੀਵਾਲ ਨੇ। ਇਹ ਇੱਥੇ ਵੀ ਕਰਾਂਗੇ ਆਪਾਂ, ਸਕੂਲਾਂ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ ਹੁਣ। ਤੁਹਾਡੇ ਜਵਾਕ ਆ, ਮਾਤਾ ਜੀ ਆਈਆਂ ਨੇ, ਬਹੁਤ ਸਾਰੀਆਂ ਉਮੀਦਾਂ ਲੈ ਕੇ ਆਈਆਂ ਨੇ, ਫੂਕਾ ਮਾਰ ਕੇ ਚੁੱਲ੍ਹਿਆਂ 'ਚ ਅੱਖਾਂ ਚੁੰਨੀਆਂ ਹੋ ਗਈਆਂ ਵਿੱਚ ਅਗਲੀ ਪੀੜ੍ਹੀ ਬਦਲ ਜੂ, ਅਗਲੀ ਬਦਲ ਜੂ। ਇੰਨੂ ਲੈ ਲੈ ਕੇ ਗੰਜੀਆਂ ਹੋ ਗਈਆਂ ਸਿਰ ਤੋਂ ਪਾਣੀ ਢੋਂਦੀਆਂ। ਬਦਲੂਗੀ ਪੀੜ੍ਹੀ, ਬਦਲੂਗੀ ਕਿਵੇਂ? ਇਹਨਾਂ ਦੇ ਜਵਾਕਾਂ ਨੂੰ ਪੜ੍ਹਾਵਾਂਗੇ, ਇਹਨਾਂ ਦੇ ਜਵਾਕ ਵੱਡੇ ਹੋ ਕੇ ਪੜ੍ਹ ਕੇ ਨੀਟ ਕਲੀਅਰ ਕਰਨਗੇ, ਇਹਨਾਂ ਦੇ ਬੱਚੇ MBBS clear ਕਰਨਗੇ, ਇਹਨਾਂ ਦੇ ਬੱਚੇ LLM clear ਕਰਨਗੇ, ਇਹਨਾਂ ਦੇ ਬੱਚੇ ਸਪੋਰਟਸ ਦੇ ਵਿੱਚ ਜਾਣਗੇ। ਤੇ ਜਦੋਂ ਉਹਨਾਂ ਦੀ 4-4 ਲੱਖ ਰੁਪਇਆ ਮਹੀਨੇ ਦੀ ਤਨਖਾਹ ਹੋਈ, ਉਹ ਬੱਚੇ ਫਿਰ ਇਹਨਾਂ ਘਰਾਂ ਦੀ ਗਰੀਬੀ ਚੱਕਣਗੇ, ਹੋਰ ਕੋਈ ਨਹੀਂ ਚੱਕ ਸਕਦਾ ਜੀ। ਮੈਂ ਆਪਣਾ ਤੇਜਾ ਰੋਹੇਲਾ ਦੀ ਕੁੜੀ ਸੀ, ਮੈਂ ਤਾਂ ਬਹੁਤ ਛੋਟੀ ਸੀ ਉਦੋਂ, ਪੰਜਵੀਂ ਕਲਾਸ ਸੀ ਉਹ, ਪੰਜਵੀਂ ਚੋਂ ਫਸਟ ਆਈ ਸੀ ਸਾਰੇ ਪੰਜਾਬ ਚੋਂ। ਕਿਸੇ NRI ਮਿੱਤਰਾਂ ਨੂੰ ਕਿਹਾ ਯਾਰ ਇਹਦਾ ਪੜ੍ਹਾਈ ਦਾ ਖਰਚਾ ਲੈ ਲੈਂਦੇ ਹਾਂ, ਤੇ ਉਹਨੂੰ ਬੜੂ ਸਾਹਿਬ ਉੱਥੇ ਐਡਮਿਸ਼ਨ ਦਵਾਈ। ਅੱਜ ਮੈਂ ਤਾਂ ਮਿਲਿਆ ਨਹੀਂ ਕਦੇ, ਕਿਉਂਕਿ ਮੈਂ ਕੋਈ ਬਹੁਤਾ ਜ਼ਿਕਰ ਨਹੀਂ ਕਰਦਾ ਹੁੰਦਾ ਇਹੋ ਜਿਹੇ ਕੰਮ ਦਾ, ਨੇਕੀ ਕਰ ਔਰ ਕੂਏ ਮੇ ਡਾਲ ਵਾਲੀ ਗੱਲ ਹੈ। ਅੱਜ ਉਹ ਕੁੜੀ ਨੀਟ ਕਲੀਅਰ ਕਰਕੇ ਡਾਕਟਰ ਬਣ ਗਈ, ਡਾਕਟਰ। ਜੇ ਉਹਨੂੰ ਨਾ ਮੌਕਾ ਮਿਲਦਾ ਇੱਥੇ ਹੀ ਰਹਿ ਜਾਂਦੀ, ਦਿਹਾੜੀ ਕਰਦੀ ਹੁੰਦੀ ਇੱਥੇ। ਸੋ ਸਾਡੇ ਕੋਲੇ ਟੈਲੈਂਟ ਦੀ ਕਮੀ ਨਹੀਂ ਹੈਗੀ, ਰੱਬ ਨੇ ਸਾਨੂੰ ਦਿਮਾਗ ਨਹੀਂ ਘੱਟ ਦਿੱਤੇ, ਦਿਮਾਗ ਤਾਂ ਬਹੁਤ ਤੇਜ਼ ਨੇ, ਪਰ ਸਾਨੂੰ ਮੌਕਾ ਨਹੀਂ ਮਿਲਦਾ ਕਿ ਅਸੀਂ ਉੱਡ ਜਾਈਏ ਉੱਥੋਂ। ਸੋ ਮੌਕਾ aam aadmi party ਦੇਊਗੀ, ਮੌਕਾ ਸਰਕਾਰ ਦੇਊਗੀ। ਆ ਵਲੰਟੀਅਰ ਬੈਠੇ ਨੇ aam aadmi party ਦੇ, ਇਹ ਸਭ ਤੋਂ ਵੱਧ ਇਹਨਾਂ ਨੂੰ ਸਿਰਾ ਜਾਂਦਾ ਜਿਨ੍ਹਾਂ ਨੇ ਆਪਦੇ ਮੋਟਰਸਾਈਕਲਾਂ 'ਚ ਆਪ ਤੇਲ ਪਵਾਇਆ, ਆਪ ਝੰਡੇ ਲਾਏ, ਆਪ ਪੋਸਟਰਾਂ ਤੇ ਪੈਸੇ ਖਰਚੇ। ਜਿੱਦਾਂ ਭਗਵੰਤ ਮਾਨ ਆਇਆ, ਮੂਹਰੇ 500 ਹੁੰਦਾ ਸੀ, ਮਗਰ 500 ਹੁੰਦਾ ਸੀ। ਇਹ ਇਸ ਗੱਲ ਦਾ ਸਬੂਤ ਸੀ ਕਿ ਭਗਵੰਤ ਸਿਆਂ ਤੇਰੇ ਤੇ ਉਮੀਦ ਕਰਦੇ ਹਾਂ, ਜਦੋਂ ਕੁਝ ਬਣ ਗਿਆ ਫਿਰ ਕੁਝ ਕਰਦੀ। ਤਾਂ ਫਿਰ ਇਹਨਾਂ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਮੇਰੇ ਲਈ ਦਿਨ 'ਚ 4 ਵਾਰੀ ਅਰਦਾਸ ਕਰਦਾ, ਪਰਮਾਤਮਾ ਬੁੱਧੀ ਬਖਸ਼ੀ, ਬਲ ਬਖਸ਼ੀ, ਕੋਈ ਗਲਤ ਨਾ ਕੰਮ ਹੋ ਜੇ, ਕਿਸੇ ਲੋਕਾਂ ਦੇ ਖਿਲਾਫ ਕੋਈ ਗਲਤ ਨਾ ਕਿਤੇ ਸਾਈਨ ਕੀਤੇ ਜਾਣ, ਜਿਹੜੇ ਪੈਨ ਦਿੱਤੇ ਨੇ ਸਹੀ ਹੋਈ ਚੱਲਣ, ਹਜੇ ਤੱਕ ਤਾਂ ਸਹੀ ਨੇ, ਬਾਕੀ ਪਰਮਾਤਮਾ ਤੁਸੀਂ ਹੋ, ਕਿਉਂਕਿ ਲੋਕਾਂ 'ਚ ਹੀ ਪਰਮਾਤਮਾ ਵਸਦਾ। ਮੈਂ ਤੁਹਾਡਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਵੀ ਮੈਨੂੰ ਉਨਾ ਹੀ ਪਿਆਰ ਕਰ ਰਹੇ ਹੋ। ਨਹੀਂ ਤਾਂ ਸਰਕਾਰਾਂ ਲੀਡਰਾਂ ਲੂਡਰਾਂ ਨੂੰ ਕੌਣ ਪੁੱਛਦਾ ਹੁੰਦਾ ਜੀ? ਇੱਥੇ ਲੋਕ ਹਾਰ ਲੈ ਕੇ ਖੜਦੇ ਆ, ਮਾਵਾਂ ਸਿਰ ਪਲੋਸਣ ਨੂੰ ਖੜਦੀਆਂ ਨੇ, ਪੁੱਤ ਸਿਰ ਪਲੋਸਣਾ ਤੇਰਾ। ਇਦੋਂ ਵੱਡਾ ਕੋਈ ਹੋਰ ਮੈਨੂੰ ਲੱਗਦਾ ਨਹੀਂ ਕੋਈ ਮਾਨ ਸਨਮਾਨ ਹੋ ਸਕਦਾ, ਕਿਸੇ ਕਰੰਸੀ 'ਚ ਕੋਈ ਮੁੱਲ ਹੋ ਸਕਦਾ। ਸੋ ਜਿੰਨੇ ਵੀ ਖੁੱਡੀਆਂ ਸਾਹਿਬ ਹੋ ਗਏ, ਸਾਡੇ ਬ੍ਰਹਮ ਸ਼ੰਕਰ ਜਿੰਪਾ ਜੀ ਹੁਸ਼ਿਆਰਪੁਰ ਤੋਂ ਐਮਐਲਏ ਨੇ, ਸਾਡੇ ਤੁਹਾਡੇ ਫਾਜ਼ਿਲਕਾ ਦੇ ਐਮਐਲਏ ਸਾਹਿਬ, ਡਬਲ ਡਬਲ ਵਧਾਈਆਂ ਨੇ ਇਹਨਾਂ ਨੂੰ, ਤੇ ਵਿਆਹ ਵੀ ਇਹਨਾਂ ਦਾ ਹੋ ਰਿਹਾ ਹੈ। ਤੇ ਨਵੇਂ ਯੰਗ ਮੁੰਡੇ ਕੁੜੀਆਂ ਤੁਸੀਂ ਜਿਤਾਏ ਨੇ ਸਾਰੇ। ਸੋ 27 ਤਰੀਕ ਨੂੰ ਤੁਹਾਡੇ ਕੋਲੇ ਵੀ ਆਵਾਂਗੇ ਜੀ ਰਿਸੈਪਸ਼ਨ ਤੇ। ਤੇ ਬਾਕੀ ਸਾਰੀ ਸਾਡੀ ਟੀਮ ਜਿਹੜੀ ਹੈ ਬੱਲੂਆਣੇ ਦੀ ਔਰ ਆਲੇ ਦੁਆਲੇ ਅਬੋਹਰ ਦੀ, ਲੰਬੀ ਦੀ, ਜਲਾਲਾਬਾਦ ਦੀ, ਭਾਵੇਂ ਗੁਰੂ ਹਰਸਹਾਏ ਦੀ, ਅਰਨੀ ਵਾਲੇ ਵਾਲੇ, ਕੰਧ ਵਾਲੇ ਵਾਲੇ, ਕੰਧ ਵਾਲੇ ਵਾਲੇ ਖੜੇ ਆ। ਮੈਂ ਜਾਣਦਾ, ਸਾਰਿਆਂ ਨੂੰ ਜਾਣਦਾ। ਬਾਬਾ ਬੁੱਲੇ ਸ਼ਾਹ ਦਾ ਮੇਲਾ ਜਦੋਂ ਕਰਾਉਂਦੇ ਨੇ, ਸੋ ਕੰਧ ਵਾਲੇ ਵਾਲੇ, ਅਰਨੀ ਵਾਲੇ ਵਾਲੇ, ਜਿੰਨੇ ਵੀ ਤੁਸੀਂ ਟਾਹਲੀ ਵਾਲੇ, ਝੋਟਿਆਂ ਵਾਲੇ, ਸਾਰੇ ਮੈਂ ਪਿੰਡਾਂ 'ਚ ਗਿਆ ਹੋਇਆ ਔਰ ਕੱਲੇ ਕੱਲੇ ਪਿੰਡਾਂ ਵਾਲਿਆਂ ਨੂੰ, ਮੁੰਡਿਆਂ ਨੂੰ ਮੈਂ ਜਾਣਦਾ। ਇਹ ਨਾ ਸੋਚੋ ਕਿ ਕੋਈ ਮੈਂ ਮੁੱਖ ਮੰਤਰੀ ਬਣ ਗਿਆ ਤਾਂ ਤੁਹਾਨੂੰ ਭੁੱਲ ਜਾਊਂਗਾ। ਕਈ ਵਾਰੀ ਮਿਲਣ ਦਾ ਸਮਾਂ ਥੋੜ੍ਹਾ ਜਿਹਾ ਲੰਬਾ ਹੋ ਸਕਦਾ, ਪਰ ਸਰਕਾਰ ਤੁਹਾਡੀ ਹੈ, ਜਦੋਂ ਮਰਜ਼ੀ ਆ ਜਾਇਓ। ਮੇਰੇ ਜੇ ਤੁਹਾਨੂੰ ਲੱਗਦਾ ਕਿ ਯਾਰ ਇਹ ਉਹੀ ਹੈ, ਇਹ ਨਹੀਂ ਬਦਲਿਆ ਬਈ, ਇਹਨੂੰ ਜਿਹੜਾ ਮਰਜ਼ੀ ਉਹਦਾ ਦੇਤਾ, ਵੱਡਾ ਬਣਾਤਾ, ਪਰ ਇਹ ਉਹੀ ਹੈ ਜਿਹੜਾ ਲੋਕਾਂ ਦੀਆਂ ਗੱਲਾਂ ਸੁਣਦਾ, ਲੋਕਾਂ 'ਚ ਆ ਕੇ ਖੁਸ਼ ਹੁੰਦਾ, ਇਹਨੂੰ ਖੁਸ਼ੀ ਮਿਲਦੀ ਹੈ, ਸਾਡੇ ਚੁੱਲ੍ਹਿਆਂ ਦੀ ਗੱਲ ਕਰਦਾ, ਸਾਡੇ ਜਵਾਕਾਂ ਦੀਆਂ ਨੌਕਰੀਆਂ ਦੀ ਗੱਲ ਕਰਦਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਮੇਰਾ ਵੀ ਹੌਸਲਾ ਬਾਜੂ, ਮੇਰੀ ਟੀਮ ਦਾ ਹੌਸਲਾ ਬਾਜੂ। ਇਨਕਲਾਬ
ਜਿੰਦਾਬਾਦ।
ਥੋੜਾ ਜਿਹਾ ਹੋਰ ਤਾਂ ਚੱਕ ਦਿਓ, ਇੱਧਰ ਤਾਂ ਪਹੁੰਚਾਓ ਜਾਂ ਇੱਧਰ ਪਹੁੰਚਾਓ, ਦੋ ਬਾਰਡਰ ਨੇ ਹੁਣ, ਦੋ ਬਾਰਡਰ ਤਾਂ ਤੋੜੋ ਆਵਾਜ਼ ਨਾਲ। ਇਨਕਲਾਬ ਇਨਕਲਾਬ ਬੋਲੇ ਸੋ ਨਿਹਾਲ।
ਜਿੰਦਾਬਾਦ। ਜਿੰਦਾਬਾਦ। ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨੇ ਇੱਜ਼ਤ ਮਾਣ ਨਾਲ ਸੁਣਿਆ। ਮੈਂ ਜਿਉਂਦੇ ਵਸਦੇ ਰਹੋ, ਤੰਦਰੁਸਤੀਆਂ ਆਉਣ। ਬਹੁਤ ਬਹੁਤ ਮਿਹਰਬਾਨੀ, ਤਰੱਕੀਆਂ ਕਰੋ ਔਰ ਜਿੰਨੇ ਕਦਮ ਵੀ ਚੱਲ ਕੇ ਆਓ ਸਾਡੇ ਸਿਰ ਮੱਥੇ। ਬਹੁਤ ਬਹੁਤ ਮਿਹਰਬਾਨੀ।